ਸਤਿਕਾਰ ਵਾਲੀ ਮਸੀਤ ਵੱਲ ਮੂੰਹ ਕਰਕੇ ਨਮਾਜ਼ ਕਾਇਮ ਕਰਦੇ ਨੇ ਤੇ ਡੰਡੌਤ ਬੰਦਨਾ ਕਰਕੇ ਅੱਲਾ ਦੀਆਂ ਵਡਿਆਈਆਂ ਦੀ ਉਸਤਤ ਕਰਦੇ ਨੇ। ਇਹ ਇੱਕੋ ਇੱਕ ਅੱਲਾ ਤੋਂ ਛੁੱਟ ਕਿਸੇ ਹੋਰ ਦੇਵੀ ਦੇਵਤੇ ਜਾਂ ਮੂਰਤੀ ਆਦਿ ਦੀ ਬੰਦਗੀ ਨਹੀਂ ਕਰਦੇ। ਆਖਰਤ ਭਾਵ ਕਿਆਮਤ ਦੇ ਦਿਹਾੜੇ 'ਚ ਇਹਨਾਂ ਦਾ ਅਟਲ ਵਿਸ਼ਵਾਸ ਹੈ। ਇਹ ਆਪਣਾ ਜੀਵਨ ਅੱਲਾ ਦੇ ਦਰਸਾਏ ਸਿੱਧੇ ਰਾਹ ਭਾਵ ਨਿਮਰਤਾ, ਸੱਚਾਈ ਤੇ ਇਨਸਾਫ ਦੇ ਸਿਧਾਂਤਾਂ ਤੇ ਆਧਾਰਿਤ ਬਿਤਾਉਂਦੇ ਨੇ। ਇਹ ਜ਼ਕਾਤ ਦਿੰਦੇ ਨੇ, ਹਰ ਸਾਲ ਰਮਜ਼ਾਨ ਦੇ ਮਹੀਨੇ ਰੋਜ਼ੇ ਰੱਖਦੇ ਨੇ। ਇਹ ਆਪਣੇ ਮਾਂ-ਬਾਪ, ਸਾਕ ਸੰਬੰਧੀਆਂ, ਯਤੀਮਾਂ ਤੇ ਮੁਹਤਾਜਾਂ ਨਾਲ ਸੋਹਣਾ ਵਿਹਾਰ ਕਰਦੇ ਨੇ ਤੇ ਇਹ ਸ਼ੈਤਾਨ ਦੇ ਦਰਸਾਏ ਰਾਹ ਤੇ ਨਹੀਂ ਚੱਲਦੇ ਤੇ ਉਸ ਨੂੰ ਆਪਣਾ ਖੁੱਲ੍ਹਾ ਦੁਸ਼ਮਣ ਮੰਨਦੇ ਨੇ ਤੇ ਇਸ ਧਰਤੀ ਤੋਂ ਸ਼ੈਤਾਨ ਨੂੰ ਜੜ੍ਹੋਂ ਖਤਮ ਕਰਨ ਲਈ ਸਦਾ ਜਹਾਦ ਕਰਨ ਵਾਸਤੇ ਤਿਆਰ ਰਹਿੰਦੇ ਨੇ। ਮੁਸਲਮਾਨ ਦਾ ਕਹਿੰਦੇ ਅਟਲ ਵਿਸ਼ਵਾਸ ਹੈ ਕਿ ਅੱਲਾਹ ਦੇ ਹੁਕਮ ਚੱਲਣ ਵਾਲਿਆਂ, ਮਤਲਬ ਆਗਿਆਕਾਰੀਆਂ ਦਾ ਟਿਕਾਣਾ ਜਿਹੜਾ ਉਹ ਜੰਨਤ ਹੋਊਗਾ ਤੇ ਸ਼ੈਤਾਨ ਭਾਵ ਅੱਲਾਹ ਦੇ ਵਿਰੋਧੀਆਂ ਨੂੰ ਜਹੰਨਮ ਯਾਨੀ ਨਰਕ ਦੇ ਵਿੱਚ ਸੁੱਟ ਦਿੱਤਾ ਜਾਊਗਾ। ਤੇ ਅੱਗੇ ਹੁਣ ਸਾਨੂੰ ਸੈਯਦ ਪ੍ਰਿਤੀਪਾਲ ਸਿੰਘ ਜੀ ਦੱਸ ਰਹੇ ਨੇ ਸ਼ੈਤਾਨ ਦੇ ਬਾਰੇ ਚ ਕਿ ਸ਼ੈਤਾਨ ਕੌਣ ਹੁੰਦਾ ਹੈ। ਕਹਿੰਦੇ ਸ਼ੈਤਾਨ ਦੇ ਸ਼ਬਦੀ ਅਰਥ ਨੇ ਧੋਖੇਬਾਜ਼, ਕੁਫਰ ਤੋਲਣ ਵਾਲਾ, ਬਾਗੀ, ਬੇਰਹਿਮ, ਤੇਜ਼ ਤਿੱਖੇ ਸੁਭਾਅ ਵਾਲਾ, ਲੋਕਾਂ ਨੂੰ ਸਿੱਧੇ ਰਾਹ ਤੋਂ ਭਟਕਾ ਕੇ ਕੁਰਾਹੇ ਪਾਉਣ ਵਾਲਾ ਇਬਲੀਸ ਜਿੰਨ। ਕਹਿੰਦੇ ਇਹ ਮਾੜੇ ਗੁਣ ਕਿਸੇ ਜਿੰਨ 'ਚ ਵੀ ਹੋ ਸਕਦੇ ਨੇ ਤੇ ਮਨੁੱਖ ਦੇ ਵਿੱਚ ਵੀ। ਇਬਲੀਸ ਕਹਿੰਦੇ ਫਰਿਸ਼ਤਾ ਨਹੀਂ ਸੀ, ਫਰਿਸ਼ਤੇ ਤਾਂ ਜਮਾਂਦਰੂ ਹੀ ਅੱਲਾਹ ਦੇ ਆਦੇਸ਼ਾਂ ਤੇ ਹੁਕਮਾਂ ਚੱਲਣ ਵਾਲੇ ਆਗਿਆਕਾਰੀ ਨੇ, ਪਰ ਇਬਲੀਸ ਉਹ ਜਿੰਨ ਸੀ ਜਿਹਨੇ ਅੱਲਾਹ ਦੇ ਆਦੇਸ਼ ਦੀ ਉਲੰਘਣਾ ਕਰਕੇ ਹਜ਼ਰਤ ਆਦਮ ਦੇ ਅੱਗੇ ਝੁਕਣ ਤੋਂ ਨਾ ਕਰ ਦਿੱਤੀ ਤੇ ਫਿਰ ਇਹ ਨਿਸ਼ਚਾ ਕੀਤਾ ਕਿ ਉਹ ਆਦਮ ਦੀ ਸੰਤਾਨ ਨੂੰ ਸੱਚੇ ਰਾਹ ਤੋਂ ਰੋਕਣ ਦਾ ਯਤਨ ਸਦਾ ਕਰਦਾ ਰਹੂਗਾ। ਇਸ ਲਈ ਕਹਿੰਦੇ ਇਬਲੀਸ ਨੂੰ ਹਮੇਸ਼ਾ ਸ਼ੈਤਾਨ ਸਮਝਿਆ ਜਾਂਦਾ ਹੈ। ਅੱਲਾਹ ਨੇ ਕਹਿੰਦੇ ਜਦੋਂ ਆਦਮੀ ਨੂੰ ਮਿੱਟੀ ਦੇ ਗਾਰੇ ਤੋਂ ਬਣਾਇਆ, ਉਸ ਵੇਲੇ ਅੱਲਾਹ ਨੇ ਫਰਿਸ਼ਤਿਆਂ ਤੇ ਇਬਲੀਸ ਜਿੰਨ ਨੂੰ ਕਿਹਾ ਕਿ ਮੈਂ ਮਿੱਟੀ ਤੋਂ ਇੱਕ ਮਨੁੱਖ ਦੀ ਰਚਨਾ ਕਰਨ ਵਾਲਾ, ਫਿਰ ਮੈਂ ਜਦੋਂ ਉਹਨੂੰ ਪੂਰੀ ਤਰ੍ਹਾਂ ਬਣਾ ਦਿਆਂ ਤੇ ਉਹਦੇ 'ਚ ਆਪਣੀ ਰੂਹ ਪਾ ਦਿਆਂ ਤਾਂ ਤੁਸੀਂ ਸਾਰੇ ਉਹਦੇ ਅੱਗੇ ਸਿਜਦਾ ਕਰਨਾ। ਜਦੋਂ ਕਹਿੰਦੇ ਅੱਲਾਹ ਨੇ ਐਵੇਂ ਕੀਤਾ ਤਾਂ ਫਰਿਸ਼ਤੇ ਸਿਜਦੇ 'ਚ ਮਨੁੱਖ ਦੇ ਅੱਗੇ ਡਿੱਗ ਪਏ, ਪਰ ਇਬਲੀਸ ਜਿੰਨ ਆਪਣੇ ਸ਼ੈਤਾਨੀ ਮਾੜੇ ਗੁਣਾਂ ਸਦਕਾ ਤੇ ਆਪਣੀ ਵਡਿਆਈ ਦੇ ਹੰਕਾਰ 'ਚ ਆ ਕੇ ਉਹਨੇ ਅੱਲਾਹ ਦੇ ਹੁਕਮ ਨੂੰ ਮੰਨਣ ਤੋਂ ਇਨਕਾਰ ਕਰਤਾ ਤੇ ਬਾਗੀ ਹੋ ਗਿਆ ਤੇ ਕਹਿੰਦਾ, ਮੈਂ ਮਿੱਟੀ ਤੋਂ ਬਣਾਏ ਹੋਏ ਮਨੁੱਖ ਨਾਲੋਂ ਚੰਗਾ, ਕਿਉਂਕਿ ਮੈਨੂੰ ਅੱਗ ਤੋਂ ਬਣਾਇਆ ਗਿਆ ਹੈ।
ਤਾਂ ਕਹਿੰਦੇ ਅੱਲਾਹ ਤਾਲਾ ਨੂੰ ਇਬਲੀਸ ਦੀ ਇਹ ਗੱਲ ਚੰਗੀ ਨਹੀਂ ਲੱਗੀ। ਅੱਲਾਹ ਨੇ ਇਬਲੀਸ ਨੂੰ ਫਟਕਾਰ ਪਾਈ ਤੇ ਉੱਥੋਂ ਕੱਢਤਾ। ਇਬਲੀਸ ਨੇ ਕਹਿੰਦੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ ਫਿਰ ਤੇ ਉੱਥੋਂ ਜਾਂਦੇ ਹੋਏ ਨੇ ਕਿਹਾ ਵੀ ਮੈਂ ਪ੍ਰਣ ਕਰਦਾ ਵੀ ਅੱਜ ਤੋਂ ਮੈਂ ਆਦਮਜ਼ਾਤ 'ਚ ਅਜਿਹੇ ਸ਼ੈਤਾਨੀ ਔਗੁਣ ਪੈਦਾ ਕਰੂੰਗਾ ਤੇ ਉਹਨਾਂ ਨੂੰ ਅਜਿਹੇ ਵਹਿਮਾਂ ਤੇ ਭਰਮਾਂ 'ਚ ਪਾਊਂਗਾ ਕਿ ਹੇ ਰੱਬਾ, ਉਹ ਸਾਰੇ ਤੇਰੇ ਤੋਂ ਬਾਗੀ ਹੋ ਜਾਣਗੇ ਤੇ ਤੇਰੇ ਬਰਾਬਰ ਹੋਰ ਇਸ਼ਟਾਂ ਦੀ ਪੂਜਾ ਕਰਨਗੇ ਤੇ ਬੇਰਹਿਮ, ਧੋਖੇਬਾਜ਼, ਝੂਠੇ ਤੇ ਤਿੱਖੇ ਤੱਤੇ ਸੁਭਾਅ ਵਾਲੇ ਹੋਣਗੇ, ਜੋ ਹੇ ਰੱਬਾ ਤੇਰੇ ਦਰਸਾਏ ਸੱਚੇ ਰਾਹ ਤੋਂ ਉਲਟ ਚੱਲਣਗੇ। ਇਸ ਤਰ੍ਹਾਂ ਕਹਿੰਦੇ ਉਸ ਦਿਨ ਤੋਂ ਇਬਲੀਸ ਜਿੰਨ ਨੇ ਆਪਣੇ ਕੀਤੇ ਪ੍ਰਣ ਦੇ ਅਨੁਸਾਰ ਸੰਸਾਰ ਦੇ ਵਿੱਚ ਅੱਲਾਹ ਦੇ ਦਰਸਾਏ ਸੱਚੇ ਰਾਹ ਤੇ ਚੱਲਣ ਵਾਲਿਆਂ ਵਿਰੁੱਧ ਇੱਕ ਉਹ ਧੜਾ ਖੜ੍ਹਾ ਕਰਤਾ ਜਿਹਨੂੰ ਸ਼ੈਤਾਨ ਕਿਹਾ ਜਾਂਦਾ ਹੈ। ਸ਼ੈਤਾਨ ਕਹਿੰਦੇ ਉਹ ਲੋਕ ਨੇ ਜੋ ਅੱਲਾਹ ਦੀ ਹੋਂਦ ਤੇ ਹਸ਼ਰ ਦੇ ਦਿਹਾੜੇ 'ਚ ਵਿਸ਼ਵਾਸ ਨਹੀਂ ਰੱਖਦੇ। ਇਹਨਾਂ ਦਾ ਕੰਮ ਮਨੁੱਖਤਾ ਨੂੰ ਕੁਰਾਹੇ ਪਾਉਣਾ, ਗਲਤ ਤੇ ਅਸ਼ਲੀਲ ਕੰਮਾਂ ਤੇ ਗੱਲਾਂ 'ਚ ਫਸਾਉਣਾ ਹੈ। ਇਹ ਸ਼ਰਾਬ, ਜੂਏ ਤੇ ਹੋਰ ਭੈੜੀਆਂ ਆਦਤਾਂ ਰਾਹੀਂ ਸਮਾਜ 'ਚ ਇੱਕ ਦੂਜੇ ਵਿਰੁੱਧ ਵਿਰੋਧ ਪੈਦਾ ਕਰਦੇ ਨੇ ਤੇ ਅੱਲਾਹ ਦੇ ਸਿਮਰਨ ਤੇ ਨਮਾਜ਼ ਤੋਂ ਰੋਕਦੇ ਨੇ। ਇਹ ਲੋਕਾਂ ਨੂੰ ਭਰਮਾਂ ਵਹਿਮਾਂ 'ਚ ਪਾ ਕੇ ਅੱਲਾਹ ਦੇ ਦਰਸਾਏ ਸਿੱਧੇ ਰਾਹ ਤੇ ਚੱਲਣ ਤੋਂ ਹਮੇਸ਼ਾ ਰੋਕਦੇ ਨੇ। ਇਸ ਲਈ ਕਹਿੰਦੇ ਅੱਲਾਹ ਨੇ ਫਰਮਾਇਆ ਵੀ ਸ਼ੈਤਾਨ ਇਨਸਾਨੀਅਤ ਦਾ ਖੁੱਲ੍ਹਾ ਦੁਸ਼ਮਣ ਹੈ ਤੇ ਹਦਾਇਤ ਕੀਤੀ ਕਿ ਲੋਕ ਸ਼ੈਤਾਨ ਨੂੰ ਆਪਣਾ ਦੁਸ਼ਮਣ ਸਮਝਣ ਤੇ ਇਸ ਦੇ ਵਿਰੁੱਧ ਜਹਾਦ ਮਤਲਬ ਜੰਗ ਲਈ ਸਦਾ ਤਿਆਰ ਰਹਿਣ ਤੇ ਸ੍ਰਿਸ਼ਟੀ ਤੋਂ ਸ਼ੈਤਾਨਾਂ ਦੀ ਹੋਂਦ ਨੂੰ।